ਉਹ ਲਹਿੰਗਾ ਨਹੀਂ ਰਿਹਾ ਮਹਿੰਗਾ, ਉਹ ਲਹਿੰਗਾ ਨਹੀਂ ਰਿਹਾ ਮਹਿੰਗਾ। ਉਹ ਕੋਈ 3000 ਨਹੀਂ, ਕੋਈ 4000 ਨਹੀਂ, ਉਹ 795, 795, ਉਹ 795 ਲਹਿੰਗਾ ਲੋਕੋ।
ਪਾਰਟੀ ਵੇਅਰ ਲਹਿੰਗੇ, ਡਿਜ਼ਾਈਨਰ ਲਹਿੰਗੇ, ਰਾਇਲ ਕਲਾਸ ਲਹਿੰਗਾ। ਆਹ ਲਹਿੰਗਾ ਭਾਜੀ 15,000 ਤੋਂ ਘੱਟ ਨਹੀਂ ਜੇ ਮਿਲਣਾ। ਚੱਕੋ 4500 ਰੁਪਏ ਦਾ।
ਹੈਵੀ ਤੋਂ ਹੈਵੀ ਲਹਿੰਗਾ, ਉਹ ਪਾਰਟੀ ਵੇਅਰ ਲਹਿੰਗਾ। ਉਹ ਕੁੜੀਆਂ ਨੂੰ ਪਤਾ ਨਹੀਂ ਵੈਲਿਊ ਕੀ ਆ। ਉਹ ਮੋਰ ਲੱਦੇ ਪਏ ਆ, ਉਹ ਹੈਵੀ ਵਰਕ ਕੀਤਾ, ਉਹ ਟੌਪ ਦਾ ਕਲਰ, ਟੌਪ ਦੀ ਚੀਜ਼। ਕੋਈ 15,000 ਨਹੀਂ, ਕੋਈ 16,000 ਨਹੀਂ, ਉਹ 5000। ਓਏ ਮੈਂ ਕਹਿੰਦਾ ਟੌਪ ਦੀਆਂ ਚੀਜ਼ਾਂ। ਉਹ ਜਿਹੜੀਆਂ ਕੁੜੀਆਂ ਕਹਿੰਦੀਆਂ ਆਪਾਂ ਤਾਂ ਵੈਸਟਰਨ ਡਰੈਸਾਂ ਪਾਉਣੀਆਂ ਬਈ, ਵੈਸਟਰਨ ਲਹਿੰਗੇ ਲੈਣੇ ਆ, ਆ ਜਾਓ, ਤੁਹਾਡਾ ਵੀ ਕਰਤਾ ਪੂਰਾ ਪ੍ਰਬੰਧ। ਕੋਈ 25,000 ਨਹੀਂ, ਕੋਈ 20,000 ਨਹੀਂ, ਕੋਈ 22,000 ਨਹੀਂ, 7-7,000, 8-8,000 ਚ।
ਚੱਕੋ ਓਏ ਵੈਲਵਟ ਦਾ ਲਹਿੰਗਾ ਚੱਕੋ। ਪਹਿਲਾਂ ਦੇਖੋ ਓਏ, ਆਹ ਦੇਖੋ ਦੁਪੱਟਾ। ਮੈਂ ਕਹਿੰਦਾ ਭਾਜੀ ਰੈਂਟ 10,000, 12,000। ਪੂਰੇ ਪੰਜਾਬ ਨੂੰ ਚੈਲੰਜ ਕਰਦੇ ਆ, ਰਾਜਸਥਾਨ, ਹਰਿਆਣਾ, ਦਿੱਲੀ ਛਾਣ ਲਓ, 3000 ਰੁਪਏ ਦਾ ਲਹਿੰਗਾ।
ਪੈਲ ਪੈਣੀ ਚਾਹੀਦੀ ਲਹਿੰਗੇ ਦੀ ਪੈਲ।
ਮੈਂ ਕਹਿੰਦਾ ਪੂਰੀਆਂ ਪੈਲਾਂ ਪੈ ਗਈਆਂ ਭਾਜੀ। ਵੀਡੀਓ ਕਰ ਦੋ ਦੱਬ ਕੇ ਸ਼ੇਅਰ। ਆਹ ਸੈੱਟ ਫ੍ਰੀ ਘਰੇ ਜਾਣਾ ਜਿਹਨੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਭੇਜਿਆ। ਲਹਿੰਗਾ ਵੀ ਫ੍ਰੀ ਦੇ ਭਾ, ਸੈੱਟ ਵੀ ਫ੍ਰੀ ਦੇ ਭਾ।
ਦੇ ਵਿੱਚ ਤਾਂ ਮੈਂ ਕਿੰਨਾ ਰਿਕਾਰਡ ਹੀ ਤੋੜ ਦਿੱਤੇ ਆ। ਆਹ ਦੇਖੋ ਸ਼ਰਾਰੇ, ਉਹ ਇਦਾਂ ਦੀਆਂ ਚੀਜ਼ਾਂ। ਕੋਈ ਕਹਿੰਦਾ ਰੰਗ ਲਾਈਟ ਚਾਹੀਦਾ, ਕੋਈ ਕਹਿੰਦਾ ਡਾਰਕ ਚਾਹੀਦਾ। ਆਹ ਦੇਖੋ ਪ੍ਰੋਪਰ ਚੀਜ਼ਾਂ ਦੇਖੋ 35-3500 ਰੁਪਏ ਚ। ਆਹ ਦੇਖੋ ਰਾਣੀਆਂ ਮਹਾਰਾਣੀਆਂ, ਜਿਹੜੀਆਂ ਅੱਜ ਕੱਲ੍ਹ ਦੀਆਂ ਮਾਡਰਨ ਕੁੜੀਆਂ ਇੰਗਲੈਂਡ ਕੈਨੇਡਾ ਦੀਆਂ ਜੰਮੀਆਂ, ਵੱਡੇ ਸ਼ਹਿਰਾਂ 'ਚ ਜੰਮੀਆਂ, ਤਕੜੇ ਘਰਾਂ 'ਚ ਜੰਮੀਆਂ, ਉਹਨਾਂ ਨੂੰ ਪਤਾ ਇਹਦੀ ਵੈਲਿਊ ਕੀ ਆ।
ਚੱਕੋ ਬੇਬੀ ਡਾਲ ਵਾਲੀਆਂ ਡਰੈਸਾਂ। ਮੈਂ ਕਹਿੰਦਾ ਚੈੱਕ ਕਰੋ ਫਲੇਅਰ, ਮੈਂ ਕਹਿੰਦਾ ਵੈਰਾਈਟੀ ਚੈੱਕ ਕਰੋ ਜੀ।
ਕੋਈ ਕਹਿੰਦਾ 5500 ਦਾ ਸੂਟ, ਕੋਈ ਕਹਿੰਦਾ 6000 ਦਾ ਸੂਟ। ਹੈਵੀ ਫਰੰਟ, ਵਰਖਾਬਾਦੀ ਕਹਿੰਦੇ ਆ, ਦੁਪੱਟਾ ਵੀ ਹੈਵੀ। ਓਏ ਅਸੀਂ 5500 ਨਹੀਂ ਲੈਣਾ, 6000 ਨਹੀਂ ਲੈਣਾ, 2500 ਦਾ ਸੂਟ, ਰੈੱਡ ਸੂਟ 2500 ਦਾ, ਉਹ ਵੀ ਹੈਵੀ ਦਿਆਂਗੇ।
ਉਹ ਛੱਡੋ ਭਾਜੀ, ਆ ਬਰੀਕ ਵਰਕ ਚੈੱਕ ਕਰੋ, ਜ਼ੀਰੋ ਟਾਂਕਾ ਚੈੱਕ ਕਰੋ, ਲਖਨਊ ਦੇ ਕਾਰੀਗਰ ਦੀ ਜ਼ੀਰੋ ਟਾਂਕੇ ਦੀ ਐਨਕ ਚੈੱਕ ਕਰੋ। ਬਹਿ ਜਾ ਬਹਿ ਜਾ ਕਰਤੀ ਦੁਪੱਟਿਆਂ ਤੇ।
ਉਹ ਲਹਿੰਗਾ ਨਹੀਂ ਰਿਹਾ ਮਹਿੰਗਾ, ਉਹ ਲਹਿੰਗਾ ਨਹੀਂ ਰਿਹਾ ਮਹਿੰਗਾ। ਉਹ ਕੋਈ 3000 ਨਹੀਂ, ਕੋਈ 4000 ਨਹੀਂ, ਉਹ 795, 795, ਉਹ 795 ਲਹਿੰਗਾ ਲੋਕੋ, 795 ਲਹਿੰਗਾ। ਸਰਦਾਰ ਸਾਹਿਬ ਤੁਸੀਂ ਤਾਂ ਲੁੱਟਾਂ ਬੰਦ ਕਰਤੀਆਂ ਯਾਰ। ਉਹ ਤੁਸੀਂ ਤਾਂ ਇੱਕ ਇੱਕ ਇੰਚ ਅੱਖਾਂ ਖੋਲਤੀਆਂ। ਉਹ ਮਜ਼ਾਕ ਤੇ ਨਹੀਂ ਕਰਦੇ, 895 ਚੰਗਾ ਤੌਲੀਆ ਨਹੀਂ ਉਹਦਾ, ਤੁਸੀਂ 895 ਲਹਿੰਗਾ ਕਹੀ ਜਾਂਦੇ ਹੋ।
ਉਹ 795, 795, 795 ਭਾਜੀ, 795। ਆ ਚੱਕੋ, ਲੈ ਕੇ ਲਾਤਾ। ਮੈਂ ਕਹਿੰਦਾ ਰਿਕਾਰਡ ਕੀ, ਲੋਕਾਂ ਦੀਆਂ ਅੱਖਾਂ ਖੋਲ ਦਿਆਂਗੇ, ਖੋਲ ਦਿਆਂਗੇ।
ਦੇਖੋ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਉਹ ਡਿਜ਼ਾਈਨ ਬੜੇ ਸੋਹਣੇ ਸੋਹਣੇ ਆ। 795, 795 ਜੀ ਕਹਿੰਦੇ 795।
25-2500 ਵਾਲੇ, 3-3000 ਵਾਲੇ ਉਹ ਲਹਿੰਗੇ ਲੈ ਜਾਓ 795, 795।
ਆਹ ਚੱਕੋ ਜੀ, ਪਿਓਰ ਵੈਲਵਟ ਦਾ ਲਹਿੰਗਾ ਵਰਕ ਕੀਤਾ ਹੋਇਆ, ਬਾਜ਼ਾਰਾਂ 'ਚ 10,000 ਰੁਪਇਆ ਕੱਲਾ ਰੈਂਟ, ਅਸੀਂ ਦੇਣਾ 3095, 3095।
ਹਾਂਜੀ, ਦੇਖੋ ਜੀ, ਜਿਹਨੇ ਜਾਣਾ ਵਿਆਹਾਂ ਦੇ, ਪਾਰਟੀਆਂ ਦੇ, ਜਾਗੋਆਂ ਦੇ, ਆ ਜਾਓ, ਉਹ ਲੈ ਜਾਓ, ਲੈ ਜਾਓ, ਫ੍ਰੀ ਦੇ ਭਾਅ ਲਹਿੰਗੇ ਲੈ ਜਾਓ। ਉਹ ਕਿਰਾਏ ਨਾਲੋਂ ਵੀ ਸਸਤੇ ਲਹਿੰਗੇ ਕਰਤੇ ਆ। ਉਹ ਡਿਜ਼ਾਈਨ ਦੇਖੋ, ਉਹ ਜਿਹੜੇ ਦਿੱਲੀ ਬੰਬੇ ਵਾਲੀਆਂ ਮਾਡਲਾਂ ਪਾਉਂਦੀਆਂ, ਉਹ ਜਿਹੜੇ ਤੁਸੀਂ ਬਾਜ਼ਾਰ ਜਾ ਕੇ 10-10 ਹਜ਼ਾਰ ਰੁਪਇਆ ਖਰਚਦੇ ਆ, ਉਹ 10-10 ਹਜ਼ਾਰ ਨਹੀਂ, ਉਹ 3-3 ਹਜ਼ਾਰ ਚ ਲੈ ਜਾਓ, 3-3 ਹਜ਼ਾਰ ਚ ਲੈ ਜਾਓ ਲਹਿੰਗਾ, 3-3 ਹਜ਼ਾਰ ਚ ਲੈ ਜਾਓ।
ਉਹ ਪਾਰਟੀ ਵੇਅਰ ਲਹਿੰਗੇ, ਡਿਜ਼ਾਈਨਰ ਲਹਿੰਗੇ, ਰਾਇਲ ਕਲਾਸ ਲਹਿੰਗਾ। ਆਹ ਲਹਿੰਗਾ ਭਾਜੀ 15,000 ਤੋਂ ਘੱਟ ਨਹੀਂ ਜੇ ਮਿਲਣਾ। ਚੱਕੋ 4500 ਰੁਪਏ ਦਾ, 4500 ਰੁਪਏ ਦਾ ਲਹਿੰਗਾ ਲੈ ਜਾਓ ਜੀ ਲਹਿੰਗਾ।
ਓਏ ਆਹ ਦੇਖੋ, ਹੋਰ ਪਟਾਕਾ ਪਾ ਦਿੰਨੇ ਆ ਬਈ, ਹੋਰ ਪਟਾਕਾ, ਹੈਵੀ ਤੋਂ ਹੈਵੀ ਲਹਿੰਗਾ, ਉਹ ਪਾਰਟੀ ਵੇਅਰ ਲਹਿੰਗਾ। ਉਹ ਕੁੜੀਆਂ ਨੂੰ ਪਤਾ ਨਹੀਂ ਵੈਲਿਊ ਕੀ ਆ। ਉਹ ਮੋਰ ਲੱਦੇ ਪਏ ਆ, ਉਹ ਹੈਵੀ ਵਰਕ ਕੀਤਾ, ਉਹ ਟੌਪ ਦਾ ਕਲਰ, ਟੌਪ ਦੀ ਚੀਜ਼, ਕੋਈ 15,000 ਨਹੀਂ, ਕੋਈ 16,000 ਨਹੀਂ, ਉਹ 5000, 5000, 15,000 ਵਾਲਾ ਲਹਿੰਗਾ 5000 ਚ ਲੈ ਜਾਓ ਬਈ, 5000 ਚ ਲੈ ਜਾਓ।
ਓਏ ਆ ਚੱਕੋ ਭਾਜੀ, ਡਿਜ਼ਾਈਨਰ ਪੀਸ ਲੈ ਕੇ ਆ ਗਏ ਆ। ਓਏ ਚੜ੍ਹਦੀ ਕਲਾ ਦੇ ਪੀਸ ਆ ਗਏ ਆ। ਓਏ ਮੋਰ ਰਾਜਸਥਾਨ ਤੋਂ ਲਿਆ ਕੇ ਮੜਤੇ ਆ। ਰੇਟ ਮੈਂ ਕਹਿੰਦਾ 8-8 10-10 ਹਜ਼ਾਰ ਰੁਪਇਆ ਰੈਂਟ।
ਉਹ ਫਲੇਅਰ ਦੇਖੋ ਬਾਈ, ਫਲੇਅਰ ਬੜੇ ਖੁੱਲੇ ਡੁੱਲੇ ਫਲੇਅਰ।
ਓਏ ਮੈਂ ਕਹਿੰਦਾ ਭਾਜੀ 5000 ਚ ਲੈ ਜਾਓ, 5000 ਚ।
ਆਹ ਦੇਖੋ, ਓਏ ਮੈਂ ਕਹਿੰਦਾ ਟੌਪ ਦੀਆਂ ਚੀਜ਼ਾਂ, ਉਹ ਜਿਹੜੀਆਂ ਕੁੜੀਆਂ ਕਹਿੰਦੀਆਂ ਆਪਾਂ ਤਾਂ ਵੈਸਟਰਨ ਡਰੈਸਾਂ ਪਾਉਣੀਆਂ ਬਈ, ਵੈਸਟਰਨ ਲਹਿੰਗੇ ਲੈਣੇ ਆ, ਆ ਜਾਓ, ਤੁਹਾਡਾ ਵੀ ਕਰਤਾ ਪੂਰਾ ਪ੍ਰਬੰਧ। ਕੋਈ 25,000 ਨਹੀਂ, ਕੋਈ 20,000 ਨਹੀਂ, ਕੋਈ 22,000 ਨਹੀਂ, 7-7 ਹਜ਼ਾਰ, 8-8 ਹਜ਼ਾਰ ਚ। ਓਏ ਹੁਣ ਪੈਸੇ ਬਚਾ ਲਓ, ਲੁੱਟ ਨਾ ਕਰਾਓ। ਉਰੇ ਉਰੇ, ਵਿਆਹ ਵਾਲੀ ਕੁੜੀ ਦੇ ਲਹਿੰਗਾ ਲੈਣਾ, ਵਿਆਹ ਵਾਲੀ ਕੁੜੀ ਦੇ ਲਹਿੰਗੇ, ਬਾਪ ਰੇ ਬਾਪ, ਦੇਖੋ ਲਹਿੰਗੇ।
ਓਏ ਆ ਚੱਕੋ, ਓਏ ਵੈਲਵਟ ਦਾ ਲਹਿੰਗਾ ਚੱਕੋ, ਪਹਿਲਾਂ ਦੇਖੋ। ਓਏ ਆ ਦੇਖੋ ਦੁਪੱਟਾ, ਮੈਂ ਕਹਿੰਦਾ ਭਾਜੀ ਰੈਂਟ 10,000, 12,000। ਆ ਚੱਕੋ, ਮੈਂ ਕਹਿੰਦਾ ਚੈਲੰਜ ਕਰਦੇ, ਚੈਲੰਜ ਪੂਰੇ ਪੰਜਾਬ ਨੂੰ ਚੈਲੰਜ ਕਰਦੇ ਆ। ਰਾਜਸਥਾਨ, ਹਰਿਆਣਾ, ਦਿੱਲੀ ਛਾਣ ਲਓ, 3000 ਰੁਪਏ ਦਾ ਲਹਿੰਗਾ, 3000 ਰੁਪਏ ਦਾ ਲਹਿੰਗਾ, 3000 ਰੁਪਏ ਦਾ ਲਹਿੰਗਾ।
ਓਏ ਆਹ ਦੇਖੋ, ਓਏ ਆਹ ਦੇਖੋ, ਓਏ ਆਹ ਦੇਖੋ, ਏ ਮੇਰੀ ਤਾਂ ਭੁੱਖ ਲਹਿ ਗਈ ਓ ਲੋਕੋ, ਓ ਮੈਂ ਤਾਂ ਰੱਜ ਗਿਆ ਓਏ, ਓ ਢਿੱਡ ਭਰ ਗਿਆ, ਢਿੱਡ ਭਰ ਗਿਆ। ਓ ਲਹਿੰਗਾ ਦੇਖੋ ਤੁਸੀਂ, ਕਹਿੰਦੇ 15,000 ਕਿਰਾਇਆ 12,000 ਕਿਰਾਇਆ, 20,000 ਦਾ ਮੁੱਲ ਕਰਾ ਬਈ, ਲੈ ਜਾਓ 4500 ਚ, 4500 ਰੁਪਏ ਦਾ ਲਗਜ਼ਰੀ ਲਹਿੰਗਾ ਲੈ ਜਾਓ।
ਡਬਲ ਦੁਪੱਟੇ ਨਾਲ, ਡਬਲ ਦੁਪੱਟੇ ਨਾਲ ਕਿਸੇ ਤੋਂ ਦੇ ਨਹੀਂ ਹੋਣਾ ਭਾਜੀ, 4500 ਰੁਪਏ ਦਾ ਲਹਿੰਗਾ। ਓਏ ਪਟਾਕੇ ਪਟਾਕੇ ਤਾਂ ਹੁਣ ਪੈਣੇ ਆ ਭਾਜੀ। ਮੈਂ ਕਹਿੰਦਾ ਰੈਂਟ ਦੀ ਗੱਲ ਕਰੋ ਇਹਦੇ ਬਾਰੇ, ਰੈਂਟ ਕਿੰਨਾ ਹੋਊਗਾ ਸਹੀ ਦੱਸਿਓ ਭਾਜੀ।
ਬਾਈ ਜੀ 25,000, 20,000, 22,000 ਰੈਂਟ ਚੱਲਾ ਜਿੰਨਾ ਹੈਵੀ ਲਹਿੰਗਾ ਇਹ
ਓਏ ਭਾਜੀ 7600 ਰੁਪਏ 'ਚ ਲੈ ਜਾਓ ਲਹਿੰਗਾ, 7600 ਰੁਪਏ ਦੇ ਵਿੱਚ ਮੁੱਲ ਖਰੀਦ ਕੇ ਭਾਜੀ, ਮੁੱਲ ਖਰੀਦ ਕੇ।
ਮੁੱਲ ਖਰੀਦ ਕੇ। ਆਹ ਦੇਖੋ, ਉਹ ਫਲੇਅਰ ਦੇਖੋ ਤੁਸੀਂ, ਉਹ ਜਿੱਦਾਂ ਜਿੱਦਾਂ ਥੱਲੇ ਜਾਈ ਜਾਂਦੇ ਉਦਾਂ ਉਦਾਂ ਲਹਿੰਗੇ ਹੈਵੀ ਹੋਈ ਜਾਂਦੇ ਆ। ਇਹ ਵੀ ਤੁਹਾਨੂੰ ਦੇ ਦਾਂਗੇ 8000 ਰੁਪਏ ਦਾ। ਓਏ ਹੋਏ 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 ਹੋਏ, ਓਏ ਕੁੜੀ ਕਹਿੰਦੀ ਮੈਂ ਤਾਂ ਸੁਪਨਾ ਪੂਰਾ ਕਰਨਾ, ਓ ਮੈਂ ਤਾਂ ਉਹ ਲਹਿੰਗਾ ਪਾਉਣਾ ਜਿਹੜਾ ਫਿਲਮ 'ਚ ਪਾਇਆ ਦੇਖਿਆ ਸੀ। ਆਹ ਲਹਿੰਗਾ ਦਿਖਾ ਦੇ ਕੈਮਰੇ ਵਾਲਿਆ, ਮੈਂ ਤੁਹਾਨੂੰ ਦੱਸਤਾ ਪੂਰਾ ਲਹਿੰਗਾ ਹੋਣਾ ਚਾਹੀਦਾ, ਨਹੀਂ ਤਾਂ ਦੇਖ ਲਈ ਪੜਿਆ ਵਿਚਾਰ ਨਹੀਂ। ਆਹ ਲਹਿੰਗਾ ਦਿਖਾ ਦਿਓ ਪ੍ਰੋਪਰ, ਖੋਲ ਕੇ ਰੱਖ ਸਰਦਾਰ ਸਾਹਿਬ, ਖੋਲ ਕੇ। ਆ ਮੈਂ ਕਹਿੰਦਾ ਪੈਲ ਪੈਣੀ ਚਾਹੀਦੀ ਲਹਿੰਗੇ ਦੀ ਪੈਲ।
ਮੈਂ ਕਹਿੰਦਾ ਭਾਜੀ, ਮੈਂ ਕਹਿੰਦਾ ਪੂਰੀਆਂ ਪਹਿਲਾਂ ਪੈ ਗਈਆਂ ਭਾਜੀ। ਵੀਡੀਓ ਕਰ ਦੋ ਦੱਬ ਕੇ ਸ਼ੇਅਰ, ਆਹ ਸੈੱਟ ਫ੍ਰੀ ਘਰੇ ਜਾਣਾ ਜਿਹਨੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਭੇਜਿਆ। ਲਹਿੰਗਾ ਵੀ ਫ੍ਰੀ ਦੇ ਭਾ, ਸੈੱਟ ਵੀ ਫ੍ਰੀ ਦੇ ਭਾ, ਤੇ ਹੋਰ ਭਾਜੀ ਕੀ ਚਾਹੀਦਾ?
ਉਹ ਮਤਲਬ ਲਹਿੰਗਿਆਂ ਦੇ ਵਿੱਚ ਤਾਂ ਰਿਕਾਰਡ ਤੋੜਤੇ ਆ। ਓਏ ਆਹ ਦੇਖੋ, ਉਹ ਕੋਈ ਕਹਿੰਦਾ ਮੈਂ ਦਿੱਲੀ ਜਾਣਾ ਆ, ਉਹ ਕੋਈ ਕਹਿੰਦਾ ਮੈਂ ਬੰਬੇ ਜਾਣਾ। ਉਹ ਨਹੀਂ ਜਾਣ ਦੀ ਲੋੜ ਭਰਾਵੋ, ਨਹੀਂ ਜਾਣ ਦੀ ਲੋੜ। ਤੁਹਾਡੇ ਆਪਣੇ ਸ਼ਹਿਰ Baghapurana Matu Shree Dastar ਲੁੱਟਾਂ ਬੰਦ ਕਰਤੀਆਂ। 70-70 ਹਜ਼ਾਰ ਵਾਲੇ ਲਹਿੰਗੇ, 70-70 ਹਜ਼ਾਰ ਵਾਲੇ ਲਹਿੰਗੇ ਕਰਤੇ 15-15, 18-18 ਹਜ਼ਾਰ ਚ। ਓਏ ਆਹ ਦੇਖੋ, ਨਾ ਬਈ ਨਾ, ਕੁੜੀ ਕਹਿੰਦੀ ਵਿਆਹ ਤੇ ਤਾਂ ਮੈਂ ਲੱਖ ਰੁਪਏ ਦਾ ਲਹਿੰਗਾ ਪਾਉਣਾ, ਕੁੜੀ ਕਹਿੰਦੀ 1.25 ਲੱਖ ਦਾ ਲਹਿੰਗਾ ਪਾਉਣਾ।
ਆ ਚੱਕੋ ਭਾਜੀ।
ਉਹ ਨਹੀਂ, ਲੱਖ ਲੱਖ ਨਹੀਂ, ਉਹ ਤੁਹਾਨੂੰ ਦੇ ਦਿਆਂਗੇ 25,000 ਚ। 25,000 ਰੁਪਏ ਦਾ ਲਹਿੰਗਾ ਕਰਤਾ ਜੀ, 25,000।
ਓਏ ਗੱਲ ਇੱਕ ਹੋਰ ਸੁਣ ਲਓ, 25,000 ਰੁਪਏ ਦਾ ਲਹਿੰਗਾ ਜਿਹੜਾ ਅਸੀਂ ਰੈਂਟ ਤੇ ਵੀ ਸਿਸਟਮ ਸ਼ੁਰੂ ਕਰਤਾ, ਤੁਸੀਂ 10,000 ਰੁਪਏ ਦੇ ਰੈਂਟ ਤੇ ਲੈ ਜਾਓ, ਨਾਲ ਸੈੱਟ ਵੀ ਫ੍ਰੀ। ਮੈਂ ਕਹਿੰਦਾ ਤਾਬੜ ਤੋੜ ਤਾਬੜ ਤੋੜ ਫਾਇਦੇ ਕਰ ਦਾਂਗੇ ਭਾਜੀ। ਲਹਿੰਗਿਆਂ 'ਚ ਵੋਟੀ ਦਾ ਤਾਂ ਫਾਇਦਾ ਹੋ ਗਿਆ। ਉਹ ਡਰੈਸਾਂ ਦਿਖਾ ਦਿਓ ਭੈਣਾਂ ਵਾਸਤੇ ਡਰੈਸਾਂ।
ਉਹ ਡਰੈਸਾਂ ਦੇ ਵਿੱਚ ਤਾਂ ਮੈਂ ਕਿੰਨਾ ਰਿਕਾਰਡ ਹੀ ਤੋੜ ਦਿੱਤੇ ਆ। ਆਹ ਦੇਖੋ ਫਰੰਟ ਦੇਖੋ ਕਿੰਨਾ ਸੋਹਣਾ, ਆਹ ਦੇਖੋ ਬਾਜੂ ਦੇ ਕਿੱਦਾਂ ਕਢਾਈ ਕੱਢੀ ਆ, ਆਹ ਦੇਖੋ ਸ਼ਰਾਰੇ, ਉਹ ਇਦਾਂ ਦੀਆਂ ਚੀਜ਼ਾਂ। ਕੋਈ ਕਹਿੰਦਾ ਰੰਗ ਲਾਈਟ ਚਾਹੀਦਾ, ਕੋਈ ਕਹਿੰਦਾ ਡਾਰਕ ਚਾਹੀਦਾ। ਆਹ ਦੇਖੋ ਪ੍ਰੋਪਰ ਚੀਜ਼ਾਂ ਦੇਖੋ, 35-3500 ਰੁਪਏ ਚ, 4-4 ਹਜ਼ਾਰ ਰੁਪਏ ਚ ਇਦਾਂ ਦੀਆਂ ਚੀਜ਼ਾਂ ਦੇਣੀਆਂ ਜਿਹੜੀਆਂ 10-10 ਹਜ਼ਾਰ ਰੁਪਇਆ ਲੱਗਦਾ।
ਓਏ ਆ ਚੱਕੋ ਭਾਜੀ ਵੈਸਟਰਨ ਡਰੈਸਾਂ, ਅਮਰੀਕਾ, ਲੰਡਨ, ਮੈਂ ਕਹਿੰਦਾ ਕੈਨੇਡਾ ਵਾਲੇ ਵੀ ਭਾਲਦੇ ਇਦਾਂ ਦੇ ਡਰੈਸਾਂ। ਰੇਟ ਸੁਣ ਲਿਓ ਕਰਾ ਦੀ, ਮੈਂ ਕਿਹੜਾ ਝੱਬ ਨਿਕਲ ਜਾਣਾ। ਆ ਚੱਕੋ 1500 ਰੁਪਏ ਦੀ ਵੈਸਟਰਨ ਡਰੈਸ ਕਿਹੜਾ ਦੇ ਦੂਗਾ? ਡਿਜ਼ਾਈਨ ਚੈੱਕ ਕਰੀ ਚੱਲੋ, ਵਰਕ ਚੈੱਕ ਕਰੀ ਚੱਲੋ, ਚਾਹੇ ਯੈਲੋ ਕਲਰ ਦੇ ਵਿੱਚ ਲੈ ਲਓ, ਮੈਂ ਕਹਿੰਦਾ ਕੋਟ ਸੈੱਟ ਲੈ ਲਓ। ਆਜੋ ਹੁਣ ਕਰਾ ਦੀ ਨੇੜੇ, ਆਜੋ ਕਰਾ ਦੀ। ਰੇਟ ਆਹ ਚੈੱਕ ਕਰੋ, ਮੈਂ ਨਹੀਂ ਬੋਲਦਾ, 2099 ਰੁਪਏ ਟੈਗ ਬੋਲਦਾ। ਚੈਲੰਜ ਕਰਕੇ ਕਹਿੰਦੇ ਆ, ਜਿੱਦਾਂ ਦੀ ਵੈਰਾਈਟੀ ਦੇ ਰਹੇ ਆ, ਜਿੱਦਾਂ ਦੀ 2-2000 ਦੀਆਂ ਚੀਜ਼ਾਂ ਦੇ ਰਹੇ ਆ, ਇਹਨਾਂ ਤਾਂ ਕੱਲਾ ਤੁਹਾਡੇ ਤੋਂ ਦੁਕਾਨਦਾਰ ਰੈਂਟ ਲੈ ਲੈਂਦੇ ਆ। Baghapurana ਮੋਗਾ ਰੋਡ ਤੇ ਐਵੇਂ ਨਹੀਂ ਰਸ਼ ਲੱਗਿਆ ਆ, ਐਵੇਂ ਨਹੀਂ ਗੱਡੀਆਂ ਖੜੀਆਂ ਆ, ਐਵੇਂ ਨਹੀਂ ਭੀੜਾਂ ਲੱਗੀਆਂ। ਆ ਚੀਜ਼ਾਂ ਨੇ ਲਾਈਆਂ ਭੀੜਾਂ, ਆ ਚੀਜ਼ਾਂ ਨੇ ਭੀੜਾਂ ਲਾਈਆਂ।
ਉਹ ਕੈਮਰੇ ਵਾਲੇ ਭਰਾ ਮਾਰਦੇ ਚਾਰੇ ਪਾਸੇ ਕੈਮਰਾ, ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦੇ। ਦੇਖੋ ਠਾਠਾ ਮਾਰਦਾ ਇਕੱਠ, ਉਹ ਲੋਕ ਦੂਰੋਂ ਦੂਰੋਂ ਆਏ ਹੋਏ ਆ ਓਏ, ਸਾਰੇ ਪਾਸੇ ਮੇਲੇ ਲੱਗ ਗਏ ਓਏ, ਉਹ ਬਾਹਰ ਗੱਡੀਆਂ ਭਰ ਗਈਆਂ, ਉਹ ਜਾਮ ਲੱਗ ਗਿਆ, Baghapurana ਜਾਮ ਕਰਤਾ Matu Shree Dastar ਨੇ। ਲੋਕਾਂ ਦੇ ਫਾਇਦੇ ਹੋ ਰਹੇ ਆ। ਇਦਾਂ ਦੀਆਂ ਡਰੈਸਾਂ ਵੀ ਲੈਣੀਆਂ, ਇਹ ਵੀ ਮਿਲ ਜੂਗੀਆਂ। ਤੁਸੀਂ ਚਾਹੁੰਦੇ ਹੋ ਇਦਾਂ ਦੀ ਟੌਰ ਕੱਢਣੀ ਆ, ਉਹ ਤੁਹਾਡਾ ਭਲਾ ਹੋਵੇ, ਉਹ ਤੁਹਾਡਾ ਭਲਾ ਹੋਵੇ। ਓਏ ਹੱਥ 'ਚੋਂ ਫੋਨ ਛੁੱਟ ਕੇ ਡਿੱਗ ਜਾਣਾ ਤੁਹਾਡੇ 'ਚ। ਦੱਸੋ ਬਈ ਦੱਸੋ ਇਹਦਾ ਰੇਟ ਕੀ ਆ? ਕਿੰਨਾ? 5000 ਨਾ, 6000 ਨਾ, ਉਹ 2200 ਰੁਪਈਆ, 2200 ਰੁਪਏ 'ਚ ਲੈ ਜਾਓ, 2200 ਰੁਪਏ 'ਚ। ਦੇਖੋ ਫਾਇਦੇ ਹੋ ਰਹੇ ਤੁਹਾਡੇ। ਆਹ ਦੇਖੋ ਚੀਜ਼ਾਂ, ਮੈਂ ਕਹਿੰਦਾ ਜਿੰਨੇ ਦਾ ਤੁਸੀਂ ਰੈਂਟ ਦੇਣਾ ਉਦੋਂ ਵੀ ਸਸਤਾ। ਇਹਦਾ ਰੇਟ ਕੀ ਆ? 2700 ਰੁਪਈਆ। ਆਹ ਦੇਖ ਲਓ, ਤੁਸੀਂ ਕਹਿਣਾ ਝੂਠ ਬੋਲੀ ਜਾਂਦੇ, 2799 ਦੇ ਵਿੱਚ ਦਵਾਂਗੇ। ਸਾਰਾ ਫਰੰਟ ਹੈਵੀ, ਸ਼ਰਾਰੇ ਦੇ ਪੂਰਾ ਹੈਵੀ ਵਰਕ। ਉਦੋਂ ਬਾਅਦ 'ਚ ਆਹ ਦੇਖੋ ਚੀਜ਼ਾਂ, ਮੈਂ ਕਹਿੰਦਾ ਹਰ ਪੱਖੋਂ ਵੱਡੇ ਫਾਇਦੇ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ, ਵੱਡੇ ਫਾਇਦੇ। ਇਹ ਚੀਜ਼ਾਂ ਵੀ ਤੁਹਾਨੂੰ ਅਸੀਂ ਦੇ ਦੇਣੀਆਂ, ਦੇਣੀਆਂ ਮਿੱਟੀ ਦੇ ਭਾਅ ਆ ਓਏ, ਉਹ ਦੇਣੀਆਂ ਕੌਡੀਆਂ ਦੇ ਭਾਅ ਓਏ। ਆਹ ਦੇਖੋ ਰਾਣੀਆਂ ਮਹਾਰਾਣੀਆਂ ਜਿਹੜੀਆਂ ਅੱਜ ਕੱਲ੍ਹ ਦੀਆਂ ਮਾਡਰਨ ਕੁੜੀਆਂ ਇੰਗਲੈਂਡ ਕੈਨੇਡਾ ਦੀਆਂ ਜੰਮੀਆਂ, ਵੱਡੇ ਸ਼ਹਿਰਾਂ 'ਚ ਜੰਮੀਆਂ, ਤਕੜੇ ਘਰਾਂ 'ਚ ਜੰਮੀਆਂ, ਉਹਨਾਂ ਨੂੰ ਪਤਾ ਇਹਦੀ ਵੈਲਿਊ ਕੀ ਆ। ਉਹ ਲਗਜ਼ਰੀ ਕਹਿੰਦੇ ਕਿਹਨੂੰ ਆ, ਉਹ ਰਾਇਲ ਕਹਿੰਦੇ ਕਿਹਨੂੰ ਆ, ਉਹ ਲੁੱਕ ਬਣਦੀ ਕਿਹਦੇ ਨਾਲ ਆ। ਇਹ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਉਹ ਵੀ ਦੇਖ ਲਓ ਦਿੱਲੀ ਬੰਬੇ ਵਾਲੇ ਚੀਜ਼ਾਂ।
ਓਏ ਆ ਚੱਕੋ ਬੇਬੀ ਡਾਲ ਵਾਲੀਆਂ ਡਰੈਸਾਂ, ਮੈਂ ਕਹਿੰਦਾ ਚੈੱਕ ਕਰੋ ਫਲੇਅਰ, ਮੈਂ ਕਹਿੰਦਾ ਵੈਰਾਈਟੀ ਚੈੱਕ ਕਰੋ ਜੀ, ਡਿਜ਼ਾਈਨ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ। ਓਏ ਵਰਕ ਚੈੱਕ ਕਰ ਲਓ। ਓਏ ਅੱਜ ਡਰੈਸਾਂ 'ਚ ਮੈਂ ਕਹਿੰਦਾ ਫਾਇਦੇ ਹੋਣੇ ਆ, ਕੋਈ 3000 ਦੀ, ਕੋਈ 4000 ਦੀ, ਕੋਈ 5000 ਦੀ। ਓਏ ਡਰੈਸਾਂ ਚੈੱਕ ਕਰੋ, ਮੈਂ ਕਹਿੰਦਾ ਇੱਕ ਤੋਂ ਇੱਕ ਹੈ। ਕੋਈ ਡਰੈਸ ਕਹਿੰਦੀ ਮੈਂ ਸੋਹਣੀ ਆ, ਕੋਈ ਡਰੈਸ ਕਹਿੰਦੀ ਮੈਂ ਸੋਹਣੀ ਆ, ਇਹਨਾਂ ਵਿੱਚ ਲੜਾਈ ਹੋ ਗਈ।
ਓਏ ਆ ਜਾਓ, ਆ ਜਾਓ, ਆ ਜਾਓ ਭਰਾਵੋ, ਥੱਲੇ ਆ ਜਾਓ। ਦੇਖੋ ਪੈਰ ਤਿਲਕ ਨਾ ਜਾਵੇ, ਕਿਉਂਕਿ ਰੈੱਡ ਸੂਟ ਦਾ ਹੁਣ ਮੈਂ ਰੇਟ ਦੱਸਣ ਲੱਗਾ। ਜਦੋਂ ਰੇਟ ਦੱਸਣਾ ਪੈਰ ਤਿਲਕ ਜਾਣੇ ਆ ਲੋਕਾਂ ਦੇ। ਕੋਈ ਕਹਿੰਦਾ 5500 ਦਾ ਸੂਟ, ਕੋਈ ਕਹਿੰਦਾ 6000 ਦਾ ਸੂਟ। ਹੈਵੀ ਫਰੰਟ ਵਰਖਾਬਾਦੀ ਕਹਿੰਦੇ ਆ, ਦੁਪੱਟਾ ਵੀ ਹੈਵੀ। ਓਏ ਅਸੀਂ 5500 ਨਹੀਂ ਲੈਣਾ, 6000 ਨਹੀਂ ਲੈਣਾ, 2500 ਦਾ ਸੂਟ, ਰੈੱਡ ਸੂਟ 2500 ਦਾ, ਉਹ ਵੀ ਹੈਵੀ।
ਉਹ ਜੰਗਲ ਆ ਗਿਆ, ਜੰਗਲ ਆ ਗਿਆ, ਜੰਗਲ ਆ ਗਿਆ।
ਉਹ ਜੰਗਲ ਡਿਜ਼ਾਈਨ ਅੱਜ ਕੱਲ ਬੜਾ ਚੱਲਦਾ, ਕਹਿੰਦੇ ਰੈੱਡ ਸੂਟ ਉੱਤੇ ਹੋਵੇ ਜੰਗਲ ਡਿਜ਼ਾਈਨ, ਤੇ ਰੇਟ ਇਹਦਾ ਹੈਗਾ 7500 ਰੁਪਈਆ ਬਾਜ਼ਾਰ ਦਾ। ਸਾਡੇ ਕੋਲ ਆ ਜਾਓ, 7500 ਵਾਲਾ ਸੂਟ 3500 ਚ ਲੈ ਜਾਓ, 4-4000 ਰੁਪਈਆ ਇੱਕ ਇੱਕ ਸੂਟ ਪਿੱਛੇ ਬਚਾ ਦਿਆਂਗੇ।
ਆ ਚੱਕੋ ਜੀ ਬਰੇਲੀ ਦਾ ਕੰਮ, ਨਾਲ ਚੈੱਕ ਕਰੋ ਸ਼ੀਸ਼ਾ ਮੜਿਆ ਪਿਆ, ਮੋਤੀ ਗੜਿਆ ਪਿਆ, ਦੁਪੱਟਾ ਵੀ ਮੈਂ ਕਹਿੰਦਾ ਉੱਤੇ ਚੜਿਆ ਪਿਆ।
ਮੈਂ ਕਿਹਾ ਬਹਿ ਬਹਿ ਕਰ ਦਿੱਤੀ ਆ। ਆਹ ਦੇਖੋ ਤਾਂ ਸਹੀ, ਮੈਂ ਕਿਹਾ ਆਹ ਦੇਖੋ, ਤੁਸੀਂ ਬਾਰਡਰ ਚੈੱਕ ਕਰ ਲਓ, ਚਾਈਨਾ ਬਾਰਡਰ ਜਿੱਦਾਂ ਬਾਰਡਰ ਆ ਦੁਪੱਟੇ ਦਾ। ਆਹ ਦੇਖੋ ਜੀ, ਆਹ ਚੀਜ਼ਾਂ ਦੇਖੋ, ਮੈਂ ਕਹਿੰਦਾ ਅੱਖਾਂ ਖੁੱਲੀਆਂ ਰਹਿ ਜਾਂਦੀਆਂ।
ਵਾਹ ਜੀ ਵਾਹ।
ਉਹ ਵਰਕ ਚੈੱਕ ਕਰ ਲਓ, ਛੱਡੋ ਜੀ, ਆਹ ਘੇਰਾ ਚੈੱਕ ਕਰੋ, ਉਹ ਮੈਂ ਕਿਹਾ ਬਾਹਾਂ ਚੈੱਕ ਕਰੋ, ਉਹ ਮੈਂ ਕਿਹਾ ਫਰੰਟ ਚੈੱਕ ਕਰੋ, ਉਹ ਮੈਂ ਕਹਿੰਦਾ ਸਫਾਈ ਚੈੱਕ ਕਰੋ, ਬਹਿ ਜਾ ਬਹਿ ਜਾ ਕਰ ਦਿਆਂਗੇ।
ਉਹ ਛੱਡੋ ਭਾਜੀ, ਆ ਬਰੀਕ ਵਰਕ ਚੈੱਕ ਕਰੋ, ਜ਼ੀਰੋ ਟਾਂਕਾ ਚੈੱਕ ਕਰੋ, ਲਖਨਊ ਦੇ ਕਾਰੀਗਰ ਦੀ ਜ਼ੀਰੋ ਟਾਂਕੇ ਦੀ ਐਨਕ ਚੈੱਕ ਕਰੋ। ਬਹਿ ਜਾ ਬਹਿ ਜਾ ਕਰਤੀ ਦੁਪੱਟਿਆਂ ਤੇ, ਬਣਦੀ ਕਿਹੜੀ ਗੱਲ ਕਿ ਪੈਂਦੀ ਕਿਹੜੀ ਧੱਕ।
ਮੈਂ ਕਿਹਾ ਆਹ ਦੇਖੋ, ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਦਾ ਕੱਪੜਾ, ਦੇਣ ਲੈਣ ਲਈ ਲੈਣਾ, ਆਪਣੇ ਪਾਉਣ ਲਈ ਲੈਣਾ, ਉਹਨਾਂ ਦੇ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ। ਮੈਂ ਚੈਲੰਜ ਕਰਕੇ ਇਹ ਗੱਲ ਕਹਿਣਾ, ਜਿਹੜੀ ਤੁਸੀਂ ਇਦਾਂ ਦੀ ਹੈਵੀ ਦਾਜਵਰੀ ਬਾਜ਼ਾਰ 'ਚ ਆ ਕੇ ਲੈਂਦੇ ਹੋ, ਇਦਾਂ ਦੇ ਭਾਰੇ ਭਾਰੇ ਸੂਟ, ਉਹ ਤੁਸੀਂ 2-2 ਲੱਖ ਰੁਪਈਆ ਲਾਉਂਦੇ ਹੋ, 2-2 ਲੱਖ ਰੁਪਈਆ। ਇੱਥੇ 2 ਲੱਖ ਵਾਲਾ ਕੱਪੜਾ ਤੁਹਾਨੂੰ 80,000 'ਚ ਦੇ ਦਿਆਂਗੇ। ਹੁਣ ਆਹ ਦੇਖੋ ਸੂਟ ਸਾਰਾ ਫਰੰਟ ਦੇਖੋ, ਗਲੇ ਦੇ ਕੰਮ ਦੇਖੋ, ਘੇਰੇ ਦੇ ਕੰਮ ਦੇਖੋ, ਦੁਪੱਟਾ ਦੇਖੋ, ਉਹ ਥੱਲੇ ਆ ਵੀ ਦੇਖੋ ਲਹਿੰਗਾ ਚੋਲੀ ਬਣਿਆ ਹੋਇਆ। ਕਿੰਨਾ ਰੇਟ ਇਹਦਾ ਬਾਜ਼ਾਰ 'ਚ? 8000 ਰੁਪਈਆ। ਸਾਡਾ ਰੇਟ ਕਿੰਨਾ? ਸਿਰਫ 3500 ਰੁਪਈਆ। ਇਹਨੂੰ ਕਹਿੰਦੇ ਆ ਫਰਕ, ਇਹਨੂੰ ਕਹਿੰਦੇ ਲੁੱਟਾਂ ਬੰਦ ਕਰਨੀਆਂ। ਸਰਦਾਰ ਸਾਹਿਬ ਬੰਨ ਨਜ਼ਾਰੇ ਦਿੱਤੇ ਤੁਸੀਂ।
ਮੈਂ ਕਹਿੰਦਾ ਨਜ਼ਾਰੇ ਹਲੇ ਭਾਜੀ ਬੰਨਣੇ ਆ। ਆਹ ਚੈੱਕ ਕਰੋ ਚੀਜ਼ਾਂ, ਸ਼ਾਨਦਾਰ ਹੈਂਡ ਵਰਕ ਆ, ਲਹਿੰਗੇ ਦਾ ਲਹਿੰਗਾ, ਸੂਟ ਦਾ ਸੂਟ। ਚੈਲੰਜ ਕਰਕੇ ਕਹਿੰਦੇ ਆ, ਜਿਹੜਾ ਸਾਡਾ 3500 ਭਾਅ ਆ, ਕਿਸੇ ਕਾਰੀਗਰ ਤੋਂ 3500 'ਚ ਚੀਜ਼ ਬਣਾ ਨਹੀਂ ਹੋਣੀ ਜੋ ਚੀਜ਼ Matu Shree Dastar Baghapurana ਦੇਤਾ। ਆਹ ਚੈੱਕ ਕਰੋ ਭਾਜੀ, ਰੈੱਡ ਤੇ ਕੰਮ ਦੇਖੋ, ਮੈਂ ਕਹਿੰਦਾ ਵਰਕ ਨੇਰੀਆਂ ਲਿਆਂਦਾ, ਨੇਰੀਆਂ ਨੇਰੀਆਂ ਭਾਜੀ।
ਸੋ ਪੂਰਾ ਟੌਪ ਦਾ ਚੁਣ ਕੇ ਗੋਲਡਨ ਵਰਕ ਕੀਤਾ ਸੂਟ ਦੇਖੋ, ਸਾਰੇ ਫਰੰਟ ਹੈਵੀ, ਬਾਹਾਂ ਤੇ ਕੰਮ, ਲਹਿੰਗਿਆਂ ਦੇ ਕੰਮ ਦੇਖੋ। ਮਤਲਬ ਮੈਂ ਬਾਰ-ਬਾਰ ਕਹਿਣਾ, ਹੁਣ ਕਿਸੇ ਨੂੰ ਬਠਿੰਡੇ ਜਾਣ ਦੀ ਲੋੜ ਨਹੀਂ, ਮੋਗੇ ਜਾਣ ਦੀ ਲੋੜ ਨਹੀਂ, ਬਰਨਾਲੇ ਜਾਣ ਦੀ ਲੋੜ ਨਹੀਂ, ਲੁਧਿਆਣੇ ਜਾਣ ਦੀ ਲੋੜ ਨਹੀਂ, ਚੁੱਪ ਕਰਕੇ ਆ ਜਾਓ Matu Shree Dastar Baghapurana Moga। ਓਏ ਆਹ ਦੇਖੋ, ਆਹ ਦੇਖੋ ਵੀਰੋ, ਆਹ ਦੇਖੋ, ਤੁਸੀਂ ਲੈਣੇ ਆ ਬੁਟੀਕਾਂ ਵਾਲੇ ਸੂਟ, ਤੁਸੀਂ ਲੈਣੇ ਆ ਪਾਰਟੀਆਂ ਵਾਲੇ ਸੂਟ, ਰੁੱਸੀਆਂ ਘਰ ਵਾਲੀਆਂ ਕਰਨੀਆਂ ਖੁਸ਼। ਬਾਈ ਆਹ ਤਾਂ ਨਜ਼ਾਰਾ ਬਣਤਾ ਸੂਟ ਦਾ।
ਮੈਂ ਕਹਿੰਦਾ ਭਾਜੀ ਡਿਜੀਟਲ ਕੰਮ ਕੀਤਾ। ਆਹ ਚੱਕੋ ਜੀ, ਆ ਗਿਆ ਫਰਕਾਬਾਦੀ ਓਰੀਜਨਲ ਸੂਟ।
ਹੂੰ
ਦੁਪੱਟਾ ਚੈੱਕ ਕਰਾ ਦਿਓ, ਦੁਪੱਟੇ ਤੇ ਕੱਲਾ ਕੱਲਾ ਧਾਗਾ ਤੇ ਕੱਲਾ ਕੱਲਾ ਹੈਂਡ ਵਰਕ ਚੈੱਕ ਕਰਾ ਦਿਓ, ਸੂਟ ਚੈੱਕ ਕਰਾ ਦਿਓ।
ਹੂੰ
ਆਹ ਰੇਟ ਲੈ ਲਓ ਭਾਜੀ ਚੈਲੰਜ ਵਾਲਾ, ਜਿਹੜਾ ਬਾਜ਼ਾਰਾਂ ਦੇ ਵਿੱਚ ਇਹ 5000, ਜਿਹੜਾ ਬਾਜ਼ਾਰਾਂ ਦੇ ਵਿੱਚ ਇਹ 10,000, 12,000 ਦਾ ਸੂਟ ਆ, ਚੱਕੋ 5000 ਰੁਪਏ 'ਚ। ਰੰਗ ਵੀ ਲਓ, ਜਿਹੜੇ ਮਰਜ਼ੀ ਰੰਗ ਲੈ ਲਓ ਜੀ।
ਸੋ ਜੀ ਮੁੱਕ ਦੀ ਗੱਲ ਇਹ ਆ, ਜੋ ਮਰਜ਼ੀ ਲੈਣਾ, ਸੂਈ ਤੋਂ ਲੈ ਕੇ ਜਹਾਜ਼ ਤੱਕ ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਆ। ਇਦਾਂ ਦੇ ਹੈਵੀ ਹੈਵੀ ਸੋਨੇ ਵਰਗੇ, ਡਾਇਮੰਡ ਵਰਗੇ ਸੂਟ ਵੀ ਮਿਲ ਜਾਣੇ ਆ। ਮਿਲਣੇ ਕਿੱਥੇ ਆ? Matu Shree Dastar Baghapurana ਦੇ। ਕੋਈ ਜਾਣਕਾਰੀ ਲੈਣੀ ਆ, ਮਨ 'ਚ ਸਵਾਲ ਆ, ਨੰਬਰ ਸਕਰੀਨ ਤੇ, ਤੁਸੀਂ ਇੱਥੇ ਕਾਲ ਕਰ ਸਕਦੇ ਆ। ਵੀਡੀਓ ਲੰਬੀ ਹੋ ਰਹੀ ਆ, ਫਾਇਦੇ ਵੱਡੇ ਆ। ਹੁਣ ਚੁੱਪ ਕਰਕੇ ਇੱਥੇ ਆ ਜਾਓ, ਸਕੂਟਰ ਚੱਕੋ, ਮੋਟਰਸਾਈਕਲ ਚੱਕੋ, ਗੱਡੀ ਚੱਕੋ। ਅੱਛਾ, ਹੋਰ ਦੱਸ ਦਿੰਦਾ ਗੱਲ, ਤੁਸੀਂ Matu Shree Dastar ਦੇ ਸਟੋਰ ਤੇ ਆਉਣਾ Baghapurana ਬੱਸ ਸਟੈਂਡ ਤੇ, ਚਾਹੇ ਟੈਂਪੂ 'ਚ ਆ ਜਾਓ, ਚਾਹੇ ਬੱਸ 'ਚ ਆ ਜਾਓ, ਬੱਸ ਸਟੈਂਡ ਤੋਂ ਲੈ ਕੇ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਰਿਕਸ਼ੇ ਵਾਲੇ ਭਰਾ ਨੂੰ ਤੁਸੀਂ 1 ਰੁਪਈਆ ਹੀ ਦੇਣਾ, ਰਿਕਸ਼ੇ 'ਚ ਫ੍ਰੀ ਬੈਠ ਕੇ ਆ ਜਾਓ, ਫ੍ਰੀ ਬੈਠ ਕੇ ਚੱਲ ਜਾਓ, ਪੂਰੇ ਪੰਜਾਬ ਤੋਂ ਸਸਤਾ ਕੱਪੜਾ ਲੈ ਜਾਓ, ਹਰ ਪੱਖੋਂ ਫਾਇਦੇ ਕਰਾਂਗੇ। ਕੈਮਰਾਮੈਨ ਮੰਗਲ ਸਿੰਘ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.